ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਛੋਟੇ ਭਾਜੀ ਤੁਹਾਨੂੰ ਦਿਖਾਵਾਂਗੇ ਸੂਈਆਂ ਦੀ। ਇਹ ਵੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੋਂ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ, ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਜੀ।
ਠੀਕ ਆ।
ਹਾਂਜੀ ਵੀਰ ਜੀ।
ਮਾਲ ਵਿੱਚੋਂ ਵੇਚ ਦਿੱਤਾ ਜੀ ਆਉਣ ਤੋਂ ਪਹਿਲਾਂ ਹੀ?
ਮਾਲ ਭਾਜੀ ਇਦਾਂ ਹੀ ਭਾ ਆਪਣੇ ਛੋਟੇ ਛੋਟੇ ਹੁੰਦੇ ਆ, ਮਾਲ ਇਦਾਂ ਆਉਂਦਾ ਜਾਂਦਾ ਰਹਿੰਦਾ ਜੋ।
ਹਾਂਜੀ ਠੀਕ। ਕੱਲ ਗਾਵਾਂ ਵੱਧ ਹੀ ਆ ਨਾ, ਤੇ ਹੁਣ ਕੁਛ ਕੱਲ ਫਿਰ ਆਇਆ ਨਹੀਂ ਗਿਆ।
ਗਾਵਾਂ ਵੱਧ ਹੀ ਭਾਜੀ। ਹਾਂਜੀ ਹਾਂਜੀ।
ਤੇ ਚਲੋ ਇਹਦੇ ਬਾਰੇ ਦੱਸ ਦਈਏ ਫਿਰ।
ਇਹ ਭਾਜੀ ਬੱਚੇ ਤੋਂ ਬਿਨਾਂ ਜੋ ਵੈੜ, ਦੁੱਧ 10 ਕਿਲੋ ਤਿਆਰ ਜੋ।
ਠੀਕ ਹੈਗਾ ਇਹ ਪੱਕਾ ਦੁੱਧ?
ਇਹਨੂੰ ਹਾਂਜੀ, 1.5-2 ਮਹੀਨੇ ਹੋਏ ਸੂਈ ਨੂੰ ਇਹਨੂੰ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਬਾਕੀ ਕੁਛ ਗਾਵਾਂ ਬੱਚੇ ਵਾਲੀਆਂ ਸੀ, ਆਉਣ ਤੋਂ ਪਹਿਲਾਂ ਹੀ ਵੇਚ ਗਈਆਂ ਤੇ ਹੁਣ ਬੱਚੇ ਤੋਂ ਬਿਨਾਂ ਜਿਹੜੀਆਂ ਛੋਟੇ ਭਾਅ ਵਾਲੀਆਂ ਰਹਿ ਗਈਆਂ। ਬਾਕੀ ਉਤਰ ਇਹ ਵੀ ਚਲੋ ਸੋਹਣੇ ਰੰਗ ਰੂਪ ਦੀ ਆ। ਆਜੋ ਲੈ ਆਓ।
ਬਾਕੀ ਯਾਰ ਭਾਜੀ ਹੈ ਠੰਡੀ ਸੀਲ ਤੇ ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ।
ਠੀਕ ਹੈ ਜੀ।
ਹਾਂਜੀ। ਥਣ ਥੁਣ ਵਿਖਾ ਦਿਓ ਬਾਕੀ ਭਾਈ, ਚੰਗਾ ਲੱਗਾ ਜੀ।
ਥਣ ਦੇਖ ਸਕਦੇ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਮੁੱਲ ਕਰਾਉਣਾ, ਮੈਂ 25 ਕਰਾ ਲਓ, 22,000 ਰੁਪਏ ਦੇ ਦਾਂਗੇ ਵੈੜ।
ਅੱਛਾ, ਤੇ ਬਾਕੀ ਵਿੱਚ ਥੋੜੀ ਬਾਤੀ ਛੋਟ ਮੁੱਕ ਤੇ ਹੋਰ ਕਾ।
ਹਾਂਜੀ। 1000 ਭਾਜੀ ਛੋੜ, 21,000 ਰੁਪਏ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ। ਆਹ ਭਾਜੀ ਜਰਸੀ ਜੋ ਵੈੜ, ਇਹਦਾ ਦੁੱਧ 7 ਕਿਲੋ ਤਿਆਰ ਜੋ ਭਾਜੀ।
ਤੇ
ਥਣ ਥੁਣ ਵਿਖਾ ਦਿਓ।
ਠੀਕ ਹੈ,
ਗਾਂ ਵੀ ਯਾਰ ਭਾਜੀ 1.5 ਕੁ ਮਹੀਨਾ ਆ ਗਿਆ ਟੀਕਾ ਲੱਗੇ ਨੂੰ।
ਤੋਰ ਦੋ ਫਿਰ ਇੱਕ ਵਾਰੀ।
ਆਹ ਵਿਖਾ ਦਿਓ ਭਾਜੀ ਫੇਸ ਕੁਆਲਿਟੀ।
ਅੱਜ ਲੈ ਆਇਓ ਜੀ।
ਬਾਕੀ ਯਾਰ ਭਾਜੀ ਇਹ ਵੀ ਹੈ ਠੰਡੀ ਸੀਲ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ। ਅਗਲ ਕਰਨੀ ਆਪਾਂ।
ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਚੋਣ ਚਾਣ ਬਾਕੀ ਭਾਜੀ ਹਰੇ ਭਾਜੀ ਪੋਲੀ ਜਰੂ ਵਰਗੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜੋ ਮਰਜ਼ੀ ਕਰੀਏ, 12,000 ਰੁਪਏ ਦੇ ਦਈਏ।
ਵੇਖ ਲਓ, ਤੁਹਾਡੀ ਮਰਜ਼ੀ ਜੀ।
ਪੂਰੇ 10,000 ਰੁਪਏ ਦੀ ਭਾਜੀ ਵੱਛੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ। ਆ ਭਾਜੀ ਹੁਣੇ ਲਿਆਂਦੀ ਸਾਹੀਵਾਲ ਵੈੜ ਜੋ, 8 ਕਿਲੋ ਇਹ ਥੱਲੇ ਦੁੱਧ ਤਿਆਰ ਜੋ।
ਤੇ ਆ ਠੀਕ ਹੈਗਾ ਇਹ ਪੱਕਾ ਦੁੱਧ?
ਹਾਂਜੀ ਭਾਜੀ, ਚੋ ਕੇ ਕੋਈ ਤਸੱਲੀ ਕਰੇ ਆਪਣੀ।
ਠੀਕ ਹੈ।
ਬਾਕੀ ਭਾਜੀ ਵੰਗਾ ਪਾ ਕੇ ਚੋ ਲਈਦੀ ਹੈ, ਠੰਡੀ ਸੀਲ ਜੋ।
ਥਣ ਪੂਰੇ ਜੀ ਇਹਦੇ?
ਥਣ ਭਾਜੀ ਐ ਬਰੋਬਰ ਹੋਣਗੇ ਚੌਵੇਂ।
ਠੀਕ ਹੈ, ਇੱਕ ਪਾਸਾ ਥੋੜਾ ਜਿਹਾ ਵੱਡਾ ਰੱਖਦੀ ਆ।
ਉਦਾਂ ਭਾਜੀ ਹੋਊਗਾ ਮਾੜਾ ਮੋਟਾ, ਬਾਕੀ ਬਰੋਬਰ ਚ ਸਾਰੇ।
ਚਲੋ ਫਿਰ ਆਇਓ, ਲੈ ਆਇਓ। ਕਿੰਨਾ ਦੁੱਧ ਇਹਦੇ ਕੋਲ ਹੁਣ ਪੱਕਾ?
ਦੁੱਧ ਭਾਜੀ 8 ਕਿਲੋ ਤਿਆਰ ਹੋਊਗਾ। ਇਹ ਵੀ ਯਾਰ ਭਾਜੀ 1.5-2 ਮਹੀਨੇ ਹੋ ਗਏ ਬਣੀ ਨੂੰ ਗਾਂ।
ਆਜੋ, ਲੈ ਆਇਓ ਜੀ। ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, 15,000 ਦੀ ਦੇ ਦਈਏ।
ਕਰ ਦੋ ਮਾਨਤਾ ਨਾ ਉਹਦਾ।
14,000 ਰੁਪਏ ਦੀ ਭਾਜੀ ਪੂਰੇ ਦੇ ਦਾਂਗੇ।
ਅੱਛਾ, ਠੀਕ
ਹਾਂਜੀ, ਬਾਕੀ ਭਾਈ ਸੋਇਆ ਸੋਇਆ ਮਾਲ ਆ ਵਿੱਚ ਚੈੱਕ ਬਾਤ ਤਸੱਲੀ ਕਰ ਖੜਿਆ ਕਰੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਵਾ ਵੀ ਸੂਈਆਂ ਸਵਾਈਆਂ ਵਾ, ਘਰੇ ਬੱਝੀਆਂ, ਕਿਹੜੀਆਂ ਮੰਡੀ 'ਚ ਬੱਝੀਆਂ, ਇੱਥੇ ਆਓ ਆਪਣੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।